ਤਾਂ ਉਧਰ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵੱਲੋਂ ਨਸ਼ਾ ਮੁਕਤੀ ਸੈਂਟਰ ਦਾ ਦੌਰਾ ਕਰਕੇ ਰੀਹੈਬਿਲਿਟੇਟ ਸੈਂਟਰ ਵਿੱਚ ਦਾਖਲ ਮਰੀਜ਼ਾਂ ਨੂੰ ਮਿਲ ਰਹੀਆਂ ਸਹੂਲਤਾਂ ਦਾ ਜਾਇਜ਼ਾ ਲਿੱਤਾ ਗਿਆ। ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਡਾਕਟਰ ਸੋਨਾ ਥਿੰਦ ਨੇ ਦੱਸਿਆ ਕਿ ਸਰਕਾਰ ਵੱਲੋਂ ਨਸ਼ਾ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ ਦੇ ਵਿੱਚ 10 ਬੈੱਡਾਂ ਦੇ ਨਸ਼ਾ ਮੁਕਤੀ ਕੇਂਦਰ 'ਚ ਫਿਲਹਾਲ 7 ਦੇ ਕਰੀਬ ਮਰੀਜ਼ ਦਾਖਲ ਨੇ, ਜਿਨ੍ਹਾਂ ਨੂੰ ਇੱਥੇ ਮਿਲ ਰਹੀਆਂ ਸਹੂਲਤਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਹੈ। ਡਿਪਟੀ ਕਮਿਸ਼ਨਰ ਨੇ ਮਰੀਜ਼ਾਂ ਨੂੰ ਕਿਹਾ ਕਿ ਜੇਕਰ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਇਲਾਜ ਦੇ ਵਿੱਚ ਕੋਈ ਕਮੀ ਪੇਸ਼ੀ ਜਾਂ ਲੋੜੀਂਦੀ ਸਹੂਲਤਾਂ ਦੀ ਲੋੜ ਮਹਿਸੂਸ ਹੋਵੇ ਤਾਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਸਕਦੇ ਨੇ।
ਹਾਂਜੀ, ਅੱਜ ਮੈਂ ਡੀ ਐਡਿਕਸ਼ਨ ਸੈਂਟਰ ਵਿਜ਼ਿਟ ਕੀਤਾ ਹੈ। ਤੁਹਾਨੂੰ ਪਤਾ ਹੀ ਹੈ ਕਿ ਸਰਕਾਰ ਦੀ ਬੜੀ ਵੱਡੀ ਮੁਹਿੰਮ ਚੱਲ ਰਹੀ ਹੈ ਅਗੇਂਸਟ ਡਰੱਗਸ। ਸੋ ਮੈਂ ਆਪ ਹੀ ਚੈੱਕ ਕਰਨਾ ਚਾਹੁੰਦੀ ਸੀ ਕਿ ਇੱਥੇ ਜਿਹੜੇ ਵੀ ਐਡਿਕਟਸ ਭਰਤੀ ਹੋਏ ਹੋਏ ਹੈ, ਕਿ ਉਹਨਾਂ ਠੀਕ ਕੰਡੀਸ਼ਨ 'ਚ ਹੈ, ਉਹਨਾਂ ਦੀ ਪ੍ਰੋਪਰ ਕੇਅਰ ਹੋ ਰਹੀ ਹੈ। ਤੇ ਇੱਧਰ ਇਸ ਵੇਲੇ this is 10 bedded, ਉੱਥੇ 7 ਪੇਸ਼ੈਂਟਸ ਮਿਲੇ ਆ ਤੇ ਉਹ ਵੈਲ ਐਡਜਸਟਡ ਲੱਗ ਰਹੇ ਹੈ। ਤੇ ਬਾਕੀ ਉਹਨਾਂ ਨੂੰ ਵੀ ਦੱਸ ਦਿੱਤਾ ਹੈ ਕਿ ਜੇ ਕਦੀ ਕੋਈ ਇਸ਼ੂ ਹੋਏ, ਕੋਈ ਪ੍ਰੋਬਲਮ ਹੋਏ, ਤਾਂ ਉਹ ਕਿਸੇ ਵੀ ਵੇਲੇ ਐਡਮਿਨਿਸਟ੍ਰੇਸ਼ਨ ਨੂੰ ਕੰਟੈਕਟ ਕਰ ਸਕਦੇ। ਇੱਧਰ ਚੈੱਕ ਕੀਤਾ ਹੈ ਕਿ ਇਹਨਾਂ ਦੇ ਲਿਵਿੰਗ ਕੰਡੀਸ਼ਨਸ, ਕਿ ਖਾਣਾ ਵਗੈਰਾ ਠੀਕ ਮਿਲਦਾ ਹੈ ਕਿ ਨਹੀਂ ਮਿਲਦਾ, ਰੀਕ੍ਰੀਏਸ਼ਨ ਐਕਟੀਵਿਟੀਜ਼ ਹੈ ਇੱਥੇ ਤਾਂ ਕਿ ਇਹਨਾਂ ਦਾ ਮਨ ਲੱਗਿਆ ਰਹੇ, ਕਿਉਂਕਿ ਕਿੰਨੇ ਦਿਨਾਂ ਤੋਂ ਕੁਝ ਲੋਕ ਇੱਧਰ 20 ਦਿਨ ਵੀ ਹੋ ਗਏ ਹੈ ਰਹਿੰਦੇ ਹੋਏ, ਕੁਛ ਹਲੇ 6 ਦਿਨ ਪਹਿਲੇ ਜਾਂ ਕੱਲ੍ਹ ਹੀ ਆਏ ਹੈ। ਸੋ ਬੇਸਿਕ ਇਹਨਾਂ ਦੇ ਲਿਵਿੰਗ ਕੰਡੀਸ਼ਨਸ ਚੈੱਕ ਕੀਤੇ ਹੈ ਤੇ ਬਾਕੀ ਜਿਹੜੀ ਦਵਾਈ ਦੀ ਅਵੇਲੇਬਿਲਿਟੀ ਹੈ, ਉਹ ਕਹਿ ਦਿੱਤਾ ਹੈ ਕਿ ਉਹਦੇ ਬਾਰੇ ਮੈਨੂੰ ਪੂਰੀ ਰਿਪੋਰਟ ਦੇ ਦਿੱਤੀ।